ਇੱਕ ਸਰਵੇ ਹੋ ਰਿਹਾ ਵੋਟਾਂ ਦੇ ਵਿੱਚ ਰੈਫਰੈਂਡਮ ਦਾ, ਵੀ ਪੰਜਾਬ ਦੇ ਵਿੱਚ VOTING ਸਿੱਖਾਂ ਦੀ ਹੋਣੀ ਚਾਹੀਦੀ ਜਾਂ ਜਿਹੜੇ ਬਾਹਰੋਂ ਬਿਹਾਰੀ ਵੀ ਆਏ ਆ ਉਹਨਾਂ ਦੀ ਹੋਣੀ ਚਾਹੀਦੀ ਆ?
ਮੇਰੇ ਖਿਆਲ ਦੋ ਸਾਲ ਤੋਂ ਉੱਪਰ ਹੋ ਗਏ ਜਿਹੜੀ ਮੁਹਿੰਮ VOTING ਦੀ ਚੱਲ ਰਹੀ ਹੈਗੀ ਆ।
ਹੂੰ
ਉਹਦੇ ਵਾਸਤੇ ਜੇ ਹੁਣ ਤੁਸੀਂ ਗੱਲ VOTING ਦੇ ਹਿਸਾਬ ਨਾਲ ਖਾਲਿਸਤਾਨ ਦੀ ਕਰਦੇ ਹੋ ਤਾਂ VOTING ਫਿਰ ਸਿੱਖਾਂ ਤੋਂ ਹੀ ਫੈਸਲਾ ਪੁੱਛਣ ਦਾ ਹੱਕ ਬਣਦਾ, ਨਾ ਕਿ ਨੌਨ ਸਿੱਖਾਂ ਤੋਂ।
ਹਾਂ ਜੀ ਜੀ
ਅਤੇ ਉਹ ਸਿੱਖ ਦੀ ਵੋਟ ਪਊਗੀ ਤਾਂ ਹੀ ਪਤਾ ਲੱਗੂਗਾ ਵੀ ਕਿੰਨੇ ਸਿੱਖ ਉਸ ਹੱਕ ਦੇ ਵਿੱਚ ਅਤੇ ਕਿੰਨੇ ਸਿੱਖ ਉਹਦੇ ਅਗੇਂਸਟ।
ਹਾਂ ਅੱਗੇ ਅਵਤਾਰ ਸਿੰਘ ਖੰਡੇਜਾ ਦੀ ਮੌਤ ਹੁੰਦੀ ਇਸ ਕੰਟਰੀ 'ਚ ਤੇ ਉਹ ਸ਼ੱਕੀ ਹਾਲਾਤਾਂ 'ਚ। ਪਟੀਸ਼ਨ ਅਸੀਂ ਸ਼ੁਰੂ ਕੀਤੀ ਸੀ ਪਿਛਲੇ ਹਫਤੇ, ਉਹਨਾਂ ਨੇ ਰਿਫਿਊਜ਼ ਕਰ ਦਿੱਤੀ, ਉਹਨਾਂ ਨੇ ਡਿਕਲਾਈਨ ਕਰ ਦਿੱਤੀ। ਤੇ ਇੱਕ ਸੰਗਤ 'ਚੋਂ ਸਵਾਲ ਆਇਆ ਕਿ ਜੇ ਤੁਹਾਡਾ ਪ੍ਰਬੰਧ ਆਉਂਦਾ ਤੇ ਤੁਸੀਂ ਇਹਨੂੰ ਐਜ਼ ਏ ਸਿੰਘ ਸਭਾ ਉਹਦੀ ਇਨਕੁਆਰੀ ਲਈ ਹੀਲਾ ਵਸੀਲਾ ਕਰੋਗੇ?
ਦੇਖੋ, ਉਹ ਪਹਿਲੇ ਸ਼ਹੀਦ ਨਹੀਂ ਹੈਗੇ।
ਹੂੰ
ਮੇਰਾ ਖਿਆਲ ਵੀ ਜਦੋਂ ਦਾ ਕੈਨੇਡਾ ਨੇ, ਕੈਨੇਡਾ ਦੇ ਵੀ ਕਿਸੇ ਨੇ, ਕਿਸੇ ਦੇਸ਼ ਨੇ ਮਗਰਲੇ ਪਾਸੇ ਹੱਥ ਰੱਖਿਆ, ਥਾਪੀ ਦਿੱਤੀ ਵੀ ਚੱਲ ਬੱਚਾ ਚੜ੍ਹ ਜਾ ਸੂਲੀ 'ਤੇ।
ਹੂੰ।